ਤੁਸੀਂ ਦਮਦਮਾ ਸਾਹਿਬ ਜਾਂਦੇ ਹੋ ਤਖਤ ਤੇ, ਉਥੋਂ ਦੇ ਸਰਦਾਰ ਡੱਲੇ ਨੇ ਗੁਰੂ ਗੋਬਿੰਦ ਸਿੰਘ ਰੱਜ ਰੱਜ ਕੇ ਸੇਵਾ ਕੀਤੀ, ਰੱਜ ਰੱਜ ਕੇ ਸੇਵਾ ਕੀਤੀ ਹੈ। ਆਪਾਂ ਜ਼ਿਮੀਂਦਾਰ ਹਾਂ, ਜਿਵੇਂ ਆ ਹੁਣ ਔੜ ਲੱਗੀ ਸੀ, ਔੜ ਲੱਗੀ ਹੈ, ਡੱਲਾ ਅਮੀਰ ਆਦਮੀ ਹੈ ਚੌਧਰੀ ਇਲਾਕੇ ਦਾ, ਕਹਿੰਦਾ ਬਾਜਾਂ ਵਾਲਿਆ ਇੱਕ ਨਿੱਕੀ ਜਿਹੀ ਬੇਨਤੀ ਨਾ ਕਰਾਂ। ਕਹਿਣ ਲੱਗੇ ਤੂੰ ਸਾਡਾ ਡੱਲਾ, ਨਿੱਕੀ ਜਿਹੀ ਬੇਨਤੀ ਕਰਨੀ, ਵੱਡਾ ਬੇਨਤਾ ਕਰ। ਹੱਸ ਪਿਆ, ਕਹਿਣ ਲੱਗਾ ਪਾਤਸ਼ਾਹ ਕਈ ਸਾਲ ਹੋ ਗਏ ਨੇ ਖੁੱਲ੍ਹ ਕੇ ਮੀਂਹ ਨਹੀਂ ਪੈਂਦਾ, ਇਲਾਕਾ ਔੜ ਵਾਲਾ ਬਰਾਨਾ, ਕਰਦੇ ਕਿਰਪਾ। ਮੇਰੇ ਗੁਰਦੇਵ ਕਹਿੰਦੇ ਮੇਰਾ ਛਿੱਤਰ ਫੜ ਲਾ, ਮੇਰੇ ਗੁਰੂ ਦੀ ਜੁੱਤੀ 'ਚ ਤਾਕਤ। ਕਹਿੰਦਾ ਮੇਰਾ ਛਿੱਤਰ ਫੜ ਲਾ। ਬਾਜਾਂ ਵਾਲਾ ਕਹਿਣ ਲੱਗਾ ਤਾਂ ਉੱਪਰ ਚਲਾ ਕੇ ਮਾਰੀ ਤੇ ਕਵੀਂ ਗੁਰੂ ਗੋਬਿੰਦ ਸਿੰਘ ਦਾ ਹੁਕਮ ਹੈ ਇੰਦਰਾ ਮੀਂਹ ਪਵਾ। ਸਾਡਾ ਗੁਰੂ ਤਰਲੇ ਨਹੀਂ ਜੀ ਕੱਢਦਾ, ਇੰਦਰ ਨੂੰ ਵੀ ਹੁਕਮ ਕਰਦਾ। ਕਹਿੰਦੇ ਇੰਦਰਾ ਗੁਰੂ ਗੋਬਿੰਦ ਸਿੰਘ ਕਹਿੰਦਾ ਮੀਂਹ ਪਾ। ਲਗਾਤਾਰ ਤਿੰਨ ਦਿਨ ਝੜੀ ਲੱਗੀ। ਬੜਾ ਭੋਲਾ ਸੀ, ਜਦੋਂ ਮੈਂ ਉਹਨੂੰ ਪੜ੍ਹਦਾ ਨਾ ਤੇ ਮੇਰਾ ਹਾਸਾ ਨਿਕਲ ਜਾਂਦਾ ਹੈ। ਕਹਿਣ ਲੱਗਾ ਮਹਾਰਾਜ ਮੈਂ ਤੁਹਾਨੂੰ ਮੀਂਹ ਲਈ ਆਖਿਆ ਸੀ, ਕੋਠੇ ਢਾਉਣ ਲਈ ਆਖਿਆ ਸੀ ਵੀ ਮੀਂਹ ਹੁੰਦਾ ਕਿਤੇ ਦੋ ਪੈ ਪੈਰ ਪੈਰ ਤੇ ਪਰਸੋਂ ਦਾ ਮੀਂਹ ਚੱਲੀ ਜਾਂਦਾ। ਤੇ ਗੁਰਦੇਵ ਕਹਿੰਦੇ ਫੇਰ ਕੀ ਹੋ ਗਿਆ, ਛਿੱਤਰ ਕਿਤੇ ਮੁੱਕ ਗਏ ਨੇ, ਦੂਜਾ ਛਿੱਤਰ ਫੜ ਚਲਾ, ਕਹਿ ਵੀ ਗੁਰੂ ਗੋਬਿੰਦ ਸਾਹਿਬ ਹੁਕਮ ਹੈ ਇੰਦਰਾ ਮੀਂਹ ਬੰਦ ਕਰ ਦੇ। ਮੀਂਹ ਰੁਕ ਗਿਆ। ਕਿਸੇ ਪੈਗੰਬਰ ਪੀਰ ਵਿੱਚ ਇੰਨੀ ਤਾਕਤ ਹੈ? ਮੈਂ ਇਤਿਹਾਸ ਚੋਂ ਕਹਿ ਰਿਹਾ, ਕੋਲੋਂ ਨਹੀਂ ਬਣਾ ਰਿਹਾ। ਮੇਰੇ ਗੁਰਦੇਵ ਨੇ ਸਿੱਖ ਨੂੰ ਜੋੜਾ ਦਿੱਤਾ, ਕਹਿਣ ਲੱਗੇ ਭਾਈ ਜਦੋਂ ਉਹ ਬੀਬੀ ਆਵੇਗੀ ਨਾ ਉਹਦੇ ਸਿਰ ਨੂੰ ਪੋਲਾ ਜਿਹਾ ਲਾ ਦੀ। ਜਦੋਂ ਉਹ ਉਹ ਆਈ ਵਿਚਾਰੀ, ਕਿਉਂਕਿ ਉਹਨੂੰ ਆਪਣੀ ਸੋਝੀ ਨਹੀਂ ਸੀ, ਜਦੋਂ ਆਈ ਉਹਦੇ ਸਿਰ ਨੂੰ ਲਾਇਆ, ਇੱਕਦਮ ਇਕੱਠੀ ਹੋ ਗਈ। ਕਹਿੰਦੀ ਮੈਨੂੰ ਕੱਪੜਾ ਦਿਓ। ਜਿਹੜਾ ਸਾਡੇ ਸਮਾਜ ਦੇ ਵਿੱਚ ਜਦੋਂ ਕਿਸੇ ਬੀਬੀ ਦਾ ਪਤੀ ਚੜ੍ਹਾਈ ਕਰ ਜਾਏ, ਕਿਸੇ ਭਰਾ ਦੀ ਧਰਮ ਪਤਨੀ ਚੜ੍ਹਾਈ ਕਰ ਜਾਏ, ਤੇ ਆਪਾਂ ਭਾਈਚਾਰੇ 'ਚ ਕਹਿੰਦੇ ਵੀ ਆਪਾਂ ਚਾਦਰ ਪਵਾ ਦਈਏ, ਕਿਉਂਕਿ ਇਹ ਸਾਡੀ ਨੂੰਹ ਤੇ ਇਹ ਸਾਡਾ ਛੋਟਾ ਕਾਕਾ ਹੈ, ਘਰ ਦੀ ਪੱਤ ਘਰ ਰਹਿ ਜਾਏਗੀ। ਮੈਂ ਪਰਸੋਂ ਚੌਥ ਕੁਛ ਸਿੰਘ ਬੜੇ ਇੰਪੋਰਟੈਂਟ ਬੰਦੇ ਨੇ ਤੇ ਉਹਨਾਂ ਦਾ ਪੁੱਤ ਚੜ੍ਹਾਈ ਕਰ ਗਿਆ ਐਕਸੀਡੈਂਟ ਵਿੱਚ, ਤੇ ਅਸੀਂ ਗੱਲਬਾਤ ਤੇ ਫੋਨ ਕੀਤੀ। ਮੈਂ ਉਹਨੂੰ ਆਖਿਆ ਭਾਈ ਸਾਹਿਬ ਬੇਨਤੀ ਹੈ ਵੀ ਜਿਹੜੀ ਤੁਹਾਡੀ ਨੂੰਹ ਰਾਣੀ ਹੈ ਬੜੀ ਨੇਕ ਹੈ ਵਿਚਾਰੀ, ਰੱਬ ਦਾ ਭਾਣਾ ਵਰਤ ਗਿਆ, ਤੁਹਾਡਾ ਛੋਟਾ ਪੁੱਤ ਜਿਹੜਾ ਉਹ ਯੋਗ ਹੈ, ਤੇ ਤੁਸੀਂ ਮੈਂ ਬੇਨਤੀ ਕਰਾਂਗਾ ਵੀ ਉਹਨਾਂ ਦੋਵਾਂ ਦਾ ਚਾਦਰ ਪਵਾ ਕੇ ਤੇ ਰਿਸ਼ਤਾ ਕਾਇਮ ਕਰ ਦਿਓ। ਕਹਿਣ ਲੱਗੇ ਗਿਆਨੀ ਜੀ ਸਾਡੇ ਮਨ ਵਿੱਚ ਇਹੋ ਹੀ ਹੈ। ਇਹ ਰਸਮ ਗੁਰੂ ਅਮਰਦਾਸ ਪਾਤਸ਼ਾਹ ਸਮਝ ਚੱਲੀ ਹੈ। ਮੈਂ ਤਾਂ ਕਹਿੰਦਾ ਧੰਨ ਗੁਰੂ ਅਮਰਦਾਸ ਪਾਤਸ਼ਾਹ, ਜਿਉਂਦੇ ਜਿਉਂਦੀ ਬੀਬੀ ਨੂੰ ਮਰੇ ਪਤੀ ਨਾਲ ਘੁੱਟ ਕੇ ਸਾੜ ਦਿੰਦੇ, ਕਹਿੰਦੇ ਇਹਨੇ ਸੱਚਖੰਡ ਜਾਣਾ, ਇਹ ਸਤੀ ਹੋਣ ਲੱਗੀ ਹੈ। ਕਿੱਡਾ ਅਨਰਥ ਸੀ ਸਾਡੇ ਸਮਾਜ ਵਿੱਚ, ਪਤੀ ਮਰ ਜੇ ਤੇ ਪਤਨੀ ਨੂੰ ਸਾੜਿਆ ਜਾਂਦਾ, ਤੇ ਜੇ ਪਤਨੀ ਮਰ ਜਾਏ ਤੇ ਪਤੀ ਭਾਵੇਂ ਨੌ ਵਿਆਹ ਹੋਰ ਕਰਾ ਲਏ।
ਇਹ ਹੱਸਣਾ ਨਹੀਂ ਗੱਲ ਨੂੰ, ਚਿੱਥਣਾ। ਭਾਵ ਔਰਤ ਇੰਨੀ ਗੁਲਾਮ ਸੀ, ਲੇਕਿਨ ਧੰਨ ਗੁਰੂ ਨਾਨਕ ਪਾਤਸ਼ਾਹ ਜਿਹਨੇ ਔਰਤ ਨੂੰ ਸਤਿਕਾਰ ਦਿੱਤਾ। ਗੁਰੂ ਨਾਨਕ ਪਾਤਸ਼ਾਹ ਤੋਂ ਬਿਨਾਂ ਕਿਸੇ ਨੇ ਔਰਤ ਨੂੰ ਸਤਿਕਾਰ ਨਹੀਂ ਦਿੱਤਾ। ਸਾਡਾ ਗੁਰੂ ਕਹਿੰਦਾ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਉਹ ਦੁਨੀਆ ਦੇ ਲੋਕੋ, ਇਹਨਾਂ ਧੀਆਂ ਭੈਣਾਂ ਬੀਬੀਆਂ ਨੂੰ ਮਾੜੇ ਨਾ ਕਹੋ। ਜੇ ਇਹ ਨਾ ਹੁੰਦੀਆਂ ਸੰਤ ਕਿੱਥੋਂ ਆਉਂਦੇ? ਜੇ ਇਹ ਨਾ ਹੁੰਦੀਆਂ ਤੇ ਬ੍ਰਹਮ ਗਿਆਨੀ ਕਿੱਥੋਂ ਆਉਂਦੇ? ਜੇ ਨਾ ਹੁੰਦੀਆਂ ਤੇ ਮਹਾਂਪੁਰਖ ਕਿੱਥੋਂ ਆਉਂਦੇ? ਇਸ ਕਰਕੇ ਇਹਨਾਂ ਨੂੰ ਮਾੜਾ ਨਾ ਕਹੋ। ਇਹ ਸਾਰਾ ਕੁਝ ਵਾਹਿਗੁਰੂ ਇਹਨਾਂ ਦੇ ਸਰੀਰ ਰਾਹੀਂ ਵਰਤਦਾ ਤੇ ਸਾਨੂੰ ਮਹਾਂਪੁਰਸ਼ਾਂ ਗੁਰਮੁਖਾਂ ਦਰਸ਼ਨਦਾਰ ਹੁੰਦੇ ਨੇ। ਇਹ ਮੇਰੇ ਗੁਰਦੇਵ ਨੇ ਇਹਨੂੰ ਪ੍ਰੈਕਟੀਕਲ ਤੌਰ ਤੇ ਕਰਕੇ ਵਿਖਾਇਆ। ਔਰ ਗੁਰੂ ਅਮਰਦਾਸ ਪਾਤਸ਼ਾਹ ਨੇ ਗੱਲ ਕਿਤੇ ਰਹਿ ਨਾ ਜਾਏ, ਜਦੋਂ ਪ੍ਰਚਾਰਕ ਥਾਪੇ ਨੇ ਨਾ, ਬਾਈ ਮਨੁੱਖ ਬੰਦਿਆਂ ਦੀ ਡਿਊਟੀ ਲਾਈ ਤੇ ਬਹੱਤਰ ਬੀਬੀਆਂ ਦੀ ਡਿਊਟੀ ਲਾਈ, ਬੀਬੀਆਂ ਤਿੰਨ ਗੁਣਾ ਵੱਧ। ਜਿਹੜੀ ਮਾਤਾ ਭਾਗ ਕੌਰ ਭਰੀ ਹੋਈ ਹੈ ਨਾ ਕਸ਼ਮੀਰ ਵਾਲੀ, ਉਹ ਗੁਰੂ ਅਮਰਦਾਸ ਪਾਤਸ਼ਾਹ ਨੇ ਪ੍ਰਚਾਰ ਲਈ ਉੱਥੇ ਭੇਜੀ ਸੀ। ਇਹ ਸੁਭਾਵਿਕ ਵਿੱਚੋਂ ਗੱਲ ਆ ਗਈ। ਜਦੋਂ ਉਹਨੇ ਜੋੜਾ ਲਾਇਆ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਉਹਨਾਂ ਦੋਹਾਂ ਦਾ ਆਨੰਦ ਕਾਰਜ ਕੀਤਾ। ਕਹਿਣ ਲੱਗੇ ਖਾਵਾਂਗੇ ਕਿੱਥੋਂ? ਕਹਿੰਦੇ ਜੋ ਤੁਹਾਡਾ ਨਾਂ ਲੈ ਲੈਣਗੇ ਨਾ, ਉਹ ਮੁਕਤ ਹੋ ਜਾਣਗੇ ਤੁਹਾਡਾ ਨਾਂ ਲੈਣ ਕਰਕੇ। ਇਹ ਕਿਹਦੀ ਤਾਕਤ ਜੇ? ਧੰਨ ਗੁਰੂ ਅਮਰਦਾਸ ਪਾਤਸ਼ਾਹ ਦੀ। ਤੇ ਮੈਂ ਆਰੰਭ ਵਿੱਚ ਪਹਿਲਾਂ ਬੇਨਤੀ ਕੀਤੀ ਹੈ ਕਿ ਗੁਰੂ ਅਮਰਦਾਸ ਪਾਤਸ਼ਾਹ ਦੀਆਂ ਵਡਿਆਈਆਂ ਮੁੱਕਣ ਵਾਲੀਆਂ ਨਹੀਂ। ਹੁਣ ਗੁਰਮੁਖ ਪਿਆਰੇ ਆਪਣੇ ਇਲਾਕੇ ਦੇ kavishersingh ਜਿਹੜੇ ਨੇ, ਉਹ ਆਪਣੀਆਂ ਗੁਰਮਤਿ ਵਿਚਾਰਾਂ ਰਾਹੀਂ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਨਗੇ। ਉਹਨਾਂ ਨੂੰ ਜੀ ਆਇਆਂ। ਤੇ ਮੈਨੂੰ ਟਾਈਮ ਜਿਹੜਾ ਉਹ, ਕਿਉਂਕਿ ਇਹ ਹੁਣ ਜੇ ਥੋੜ੍ਹਾ ਵੀ ਜੇ ਭਾਂਡਾ ਖੁੱਲ੍ਹਾ ਤੇ ਕੁੱਤੇ ਨੂੰ ਸ਼ਰਮ ਚਾਹੀਦੀ ਹੈ। ਮੈਨੂੰ ਉਹਨਾਂ ਖੁੱਲ੍ਹਾ ਟਾਈਮ ਲਾਓ ਤੇ ਮੈਂ ਇਹਨਾਂ ਗਰੀਬਾਂ ਦਾ ਲਹੂ ਨਿਚੋੜਾਂ। ਇਹਨਾਂ ਕਹਿਣਾ ਬਾਬਾ ਮਰ ਜੇ, ਉਂਤਰਾ ਕਥਾ ਕਰਨ ਵਾਲੇ ਸਾਨੂੰ ਟਾਈਮ ਹੀ ਨਹੀਂ ਮਿਲਿਆ। ਤੇ ਮੈਂ ਇਹ ਕਾਹਨੂੰ ਬਦਅਸੀਸ ਲਵਾਂ ਵੀ ਬਾਬਾ ਮਰ ਜਾਏ। ਅਰਦਾਸ ਕਰੋ ਵੀ ਗੁਰੂ ਪਾਤਸ਼ਾਹ ਮੈਨੂੰ ਲੰਮੀ ਉਮਰ ਦੇਵੇ, ਕਿਉਂਕਿ ਮੈਂ ਡਰਦਾ ਵੈਸੇ, ਕਿਉਂਕਿ ਮੈਨੂੰ ਅਟੈਕ ਹੋਇਆ ਸੀ ਨਾ, ਤੇ ਇਹਨਾਂ ਨੇ ਮੁੜ ਕੇ ਅਰਦਾਸ ਕੀਤੀ ਬਾਬਾ ਮਰ ਜਾਏ ਤੇ ਕੰਮ ਖਰਾਬ ਹੀ ਹੈ ਨਾ। ਇਸ ਕਰਕੇ ਇਹ ਅਰਦਾਸ ਕਰੋ ਵੀ ਗੁਰੂ ਪਾਤਸ਼ਾਹ ਕਿਰਪਾ ਕਰ ਇਹਨੂੰ ਲੰਮੀ ਉਮਰ ਦੇ, ਤਾਂ ਕਿ ਇਹ ਗੁਰੂ ਕੀ ਵਡਿਆਈ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੇ। ਉਮਰ ਕਿੰਨੀ ਵੀ ਹੋਵੇ ਮਰਨ ਨੂੰ ਜੀ ਨਹੀਂ ਜੇ ਕਰਦਾ। ਉਮਰ ਕਿੰਨੀ ਵੀ ਹੋ ਜਾਏ ਮਰਨ ਨੂੰ ਜੀ ਨਹੀਂ ਕਰਦਾ। ਪਰ ਬਾਣੀ ਕਹਿੰਦੀ ਅੰਤ ਤਉ ਮਰਨਾ, ਮਰਨਾ ਤਾਂ ਅਖੀਰੀ ਪੈਣਾ, ਕਿਉਂਕਿ ਰਾਜੇ ਰਈਅਤ ਸਿਕਦਾਰ ਕੋਈ ਨਾ ਰਹਿਸੀਓ, ਹੱਟ ਪਟਨ ਬਾਜ਼ਾਰ ਹੁਕਮੀ ਢੈਸੀਓ, ਪੱਕੇ ਬੰਕ ਦੁਆਰ ਮੂਰਖ ਜਾਣੇ ਆਪਣੇ ਦਰਬ ਭਰੇ ਭੰਡਾਰ ਰੀਤੇ ਏਖਣੇ, ਤੰਬੂ ਪਲੰਘ ਨਵਾਰ ਸਰੈਚੇ ਲਾਲਤੀ, ਨਾਨਕ ਸੱਚ ਤਾਰ ਸਨਾਖਤ ਕੁਦਰਤੀ। ਗੁਰੂ ਪਾਤਸ਼ਾਹ ਕਿਰਪਾ ਕਰੇ। ਤੁਹਾਡਾ ਇਕਾਗਰ ਚਿੱਤ ਹੋਣ ਲਈ ਬਹੁਤ ਬਹੁਤ ਧੰਨਵਾਦ। ਆ ਬਾਬਾ ਸੋਨੂ ਕਹਿੰਦਾ ਸੀ ਗਿਆਨੀ ਜੀ ਮੈਂ ਮੀਂਹ ਬੰਦ ਕਰਾ ਦੇਣਾ, ਬਾਰਿਸ਼ ਸਹੀ ਕਰਾਂਗਾ। ਮੈਂ ਕਿਹਾ ਰੱਬ ਦਾ ਵਾਸਤਾ ਹੀ ਤਰਲੇ ਮਰ ਕੇ ਤੇ ਮੀਂਹ ਭੁਰਾ ਪਾਉਣ ਲੱਗੇ ਆ ਤੇ ਤੂੰ ਆਪਣੇ ਦੀਵਾਨ ਲਈ ਮੀਂਹ ਰੋਕਣ ਲੱਗਾ। ਇਸ ਕਰਕੇ ਗੁਰਮੁਖੋ ਮੀਂਹ ਪੈਣ ਦਿਓ, ਦੀਵਾਨ ਇੱਥੇ ਵੀ ਆਪਾਂ ਕਰ ਲਾਂਗੇ, ਕੋਈ ਗੱਲ ਨਹੀਂ। ਗੁਰੂ ਪਾਤਸ਼ਾਹ ਸਾਡੇ ਤੇ ਕਿਰਪਾ ਕਰੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।